ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ, ਨਵੀਂ ਸਵੇਰ ਦੇ ਨਾਲ ਤੁਹਾਡੇ ਆਪਣੇ ਚੈਨਲ ਦੇ ਵਿੱਚ। ਤੇ ਰੱਬ ਤੁਹਾਡੀ ਖੁਸ਼ੀਆਂ 'ਚ ਵਾਧੇ ਕਰੇ, ਬਰਕਤਾਂ ਬਣਾਵੇ ਕੰਮਾਂ ਕਾਰਾਂ ਵਿੱਚ। ਤੇ ਆਪਾਂ ਅੱਜ ਹੋ ਗਏ ਜੀ ਤਿਆਰ ਤੇ ਆਪਾਂ ਚੱਲੇ ਜੀ। ਸਭ ਤੋਂ ਪਹਿਲਾਂ ਫੁੱਫੜ ਜੀ ਹੋਰਾਂ ਨੇ ਮੰਗਾਈ ਸੀ ਦਵਾਈ। ਆਪਾਂ ਦਵਾਈ ਲੈ ਕੇ, ਪੈਸਟੀਸਾਈਡ ਲੈ ਕੇ ਪਹੁੰਚਾਉਣੀ ਹੈ ਜੀ ਫੁੱਫੜ ਜੀ ਹੋਰਾਂ ਕੋਲ, ਤੇ ਉਸ ਤੋਂ ਬਾਅਦ ਦਵਾਈ ਪਹੁੰਚਾ ਕੇ ਫਿਰ ਚੱਲਾਂਗੇ ਆਪਾਂ ਆਪਣੇ ਕੰਮ ਤੇ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੋ ਕੁ ਦਿਨ ਪਹਿਲਾਂ ਹੋਈ ਸੀ ਬਾਰਿਸ਼। ਬਾਰਿਸ਼ ਨਾਲ ਕਣੀਆਂ ਆਉਣ ਨਾਲ ਆ ਗਿਆ ਸੀ ਰੇਤਾ, ਰੇਤੇ ਨਾਲ ਹੋ ਗਈ ਆਪਣੀ ਗੱਡੀ ਖਰਾਬ। ਤੇ ਸਵੇਰੇ ਸਵੇਰੇ ਆਈ ਗੱਡੀ ਧੋਈ ਹੈ, ਕਿਉਂਕਿ ਗੱਡੀ ਦਾ ਹੋਇਆ ਸੀ ਕਾਫੀ ਬੁਰਾ ਹਾਲ। ਇੰਨਾ ਰੇਤਾ ਚੜ੍ਹ ਗਿਆ ਸੀ ਕਿ ਕੁਝ ਦਿਖਦਾ ਵੀ ਨਹੀਂ ਸੀ ਅੱਗੇ। ਸ਼ੀਸ਼ਿਆਂ ਸ਼ੀਸ਼ਿਆਂ ਤੇ ਰੇਤਾ ਕਾਫੀ ਜੰਮਿਆ ਪਿਆ ਸੀ। ਹੁਣ ਆਪਾਂ ਇਹਦਾ ਮਾਰ ਲਿਆ ਪਾਣੀ ਤੇ ਆਪਣੀ ਗੱਡੀ ਤਿਆਰ ਹੈ ਤੇ ਆਪਾਂ ਹੁਣ ਚੱਲਦੇ ਹਾਂ ਦਵਾਈ ਲੈਣ, ਤੇ ਉਸ ਤੋਂ ਬਾਅਦ ਦਵਾਈ ਲੈ ਕੇ ਫਿਰ ਪਹੁੰਚਾਉਣੀ ਹੈ ਜੀ ਫੁੱਫੜ ਜੀ ਹੋਰਾਂ ਕੋਲ, ਭੂਆ ਜੀ ਹੋਰਾਂ ਕੋਲ। ਹਾਂਜੀ ਦੋਸਤੋ, ਜਿਹੜੀ ਦਵਾਈ ਆਪਾਂ ਨੇ ਲੈਣੀ ਸੀ ਪੈਸਟੀਸਾਈਡ ਦੀ, ਉਹ ਤਕਰੀਬਨ ਆਪਾਂ ਲੈ ਚੁੱਕੇ ਹਾਂ। ਉੱਥੇ ਆਪਾਂ ਨੇ ਥੋੜ੍ਹੀ ਵੀਡੀਓ ਇਸ ਕਰਕੇ ਨਹੀਂ ਬਣਾਈ ਨਾ, ਕੋਈ ਗੱਲ ਪੈਸਟੀਸਾਈਡ ਦਾ ਕੰਮ ਹੈ, 100 ਪੈਸਟੀਸਾਈਡ ਤੁਹਾਨੂੰ ਪਤਾ ਹੀ ਹੈ, 100 ਤਰ੍ਹਾਂ ਦੇ ਪੜਦੇ ਹੁੰਦੇ ਨੇ, ਤੇ ਉਹ ਇਸ ਕਰਕੇ ਆਪਾਂ ਵੀਡੀਓ ਬਣਾ ਨਹੀਂ ਸਕੇ। ਤੇ ਆਪਾਂ ਤਕਰੀਬਨ ਦਵਾਈ ਲੈ ਕੇ ਆਹ ਉਰੇ ਧਰ ਲਈ ਗੱਡੀ ਦੇ ਵਿੱਚ, ਤੇ ਇਹ ਦਵਾਈ ਪਹੁੰਚਾਉਣੀ ਹੈ ਜੀ ਹੁਣ ਆਪਾਂ ਨੇ। ਉਹਨਾਂ ਦੀ ਸ਼ਾਪ ਬਣੀ ਹੋਈ ਹੈ ਆਪਣੇ ਰਿਸ਼ਤੇਦਾਰਾਂ ਦੀ, ਤੇ ਉਹਨਾਂ ਦੀ ਸ਼ਾਪ ਤੇ, ਤੇ ਬਾਕੀ ਉੱਥੋਂ ਫਿਰ ਉਹ ਆਪਣੇ ਘਰ ਤਾਂ ਆਪੇ ਲੈ ਜਾਣਗੇ ਚੱਕ ਕੇ। ਤੇ ਕੁਝ ਟਾਈਮ ਆਪਣਾ ਜਿੰਨਾ ਰਸਤਾ ਰਹਿ ਗਿਆ, ਸਾਰੇ 5-7 ਮਿੰਟ ਦਾ ਰਸਤਾ ਰਹਿ ਗਿਆ ਉੱਥੇ ਪਹੁੰਚਦੇ ਕਰਕੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਸਾਡੇ ਬਲੌਗ ਚੈਨਲ ਦੇ ਵਿੱਚ। ਤੇ ਕੱਲ੍ਹ ਗਏ ਸੀ ਆਪਾਂ ਫੁੱਫੜ ਜੀ ਹੋਰਾਂ ਨੂੰ ਪਤਾ ਦਵਾਈ ਦੇਣ, ਤੇ ਆਪਾਂ ਦਵਾਈ ਲੈ ਕੇ ਪਹੁੰਚ ਗਏ ਸੀ, ਦੇ ਆਏ ਸੀਗੇ। ਤੇ ਆਪਾਂ ਬਲੌਗ ਉਸ ਟਾਈਮ ਤਾਂ ਨਹੀਂ ਬਣਾਇਆ ਕਿਉਂਕਿ ਥੋੜ੍ਹੀ ਮੇਰੀ ਤਬੀਅਤ ਹੋ ਗਈ ਸੀ ਫਿਰ ਖਰਾਬ, ਤੇ ਇਸ ਕਰਕੇ ਬਲੌਗ ਨਹੀਂ ਬਣਾ ਸਕਦੇ ਸੀਗੇ। ਤੇ ਫਿਲਹਾਲ ਆਪਾਂ ਆ ਗਏ ਸੀ ਘਰ, ਤੇ ਅੱਜ ਆਪਾਂ ਚੱਲਣਾ ਜੀ ਮਾਸੀ ਜੀ ਕੋਲ। ਮਾਸੀ ਜੀ ਕੋਲ ਕੀ ਕਰਨ ਜਾਣਾ, ਉਹ ਤੁਹਾਨੂੰ ਦੱਸਦੇ ਹਾਂ। ਫਿਲਹਾਲ ਪਹਿਲਾਂ ਆਪਾਂ ਤਿਆਰ ਹੋ ਲਈਏ ਥੋੜ੍ਹੇ, ਜੋ ਵੀ ਰਹਿੰਦੇ ਨੇ, ਬਾਕੀ ਕੁਛ ਆਪਣੇ ਮੈਂਬਰ ਜਾਣਗੇ ਵਿਆਹ 'ਚ। ਪਹਿਲਾਂ ਤੁਹਾਨੂੰ ਆਪਾਂ ਵਿਆਹ ਵਾਲਿਆਂ ਨੂੰ ਮਿਲਾ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਦੱਸਾਂਗੇ ਅਸੀਂ ਮਾਸੀ ਲਈ ਕੀ ਕਰਨ ਜਾਣਾ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਮਾਸੀ ਕੋਲ ਆਪਣੇ ਜਾਣਾ ਕੀ ਕਰਨਾ ਹੈ। ਜਿਵੇਂ ਬੁੜੀਆਂ ਨੂੰ ਹੁੰਦਾ ਨਾ ਸੂਟਾਂ ਦਾ, ਇਸ ਕਰਕੇ ਆਪਾਂ ਮਾਸੀ ਨੂੰ ਦੇ ਕੇ ਆਉਣਾ ਸੂਟ। ਉਹਨੇ ਮੰਗਵਾਇਆ ਸੀਗਾ ਸਪੈਸ਼ਲ ਪਤਾਸਿਆਂ ਵਾਲਾ ਕਹਿ ਕੇ, ਇਹ ਪਤਾਸਿਆਂ ਵਾਲਾ ਸੂਟ ਕਿਹੋ ਜਿਹਾ, ਇਹ ਤੁਹਾਨੂੰ ਮਾਸੀ ਕੋਲ ਜਾ ਕੇ ਦਿਖਾਵਾਂਗੇ ਵੀ ਕਿਹੋ ਜਿਹਾ ਹੁੰਦਾ ਪਤਾਸਿਆਂ ਵਾਲਾ ਸੂਟ। ਤੇ ਫਿਲਹਾਲ ਆਪਾਂ ਹੁਣ ਇੱਕ ਵਾਰ ਚੱਲਦੇ ਹਾਂ ਤੇ ਬਾਕੀ ਤਿਆਰੀ ਹੈ, ਹੁਣ ਗੱਡੀ ਕਰੀਏ ਸਟਾਰਟ ਤੇ ਨਿਕਲਦੇ ਹਾਂ।
ਤੇ ਆਪਾਂ ਘਰੋਂ ਨਿਕਲ ਚੱਲੇ ਆਂ ਤੇ ਆਪਾਂ ਹੁਣ ਚੱਲਾਂਗੇ, ਆਪਾਂ ਚੱਲਾਂਗੇ ਹਮੀਰਗੜ੍ਹ, ਕਿਉਂਕਿ ਉਹਨਾਂ ਨੇ ਮੇਰੇ ਨਾਲ ਜਾਣਾ ਮਾਸੀ ਹੋਰਾਂ ਕੋਲ। ਇੱਕ ਆਪਾਂ ਤੁਹਾਨੂੰ ਪਤਾ ਹੀ ਹੈ ਸੂਟ ਹੁੰਦੇ ਨੇ, ਉਹ ਦੇ ਕੇ ਆਉਣੇ ਨੇ, ਤੇ ਦੂਜਾ ਮਾਸੀ ਜੀ ਨੇ ਕਰਾਇਆ ਸੀ ਅੱਖਾਂ ਦਾ ਆਪਰੇਸ਼ਨ, ਅੱਖਾਂ ਤੋਂ ਉਹਨੂੰ ਥੋੜ੍ਹਾ ਦਿਖਣੋਂ ਘੱਟ ਗਿਆ ਸੀਗਾ, ਤੇ ਉਹ ਉਹਨਾਂ ਨੇ ਆਪਰੇਸ਼ਨ ਕਰਾਇਆ ਸੀ। ਤੇ ਹੁਣ ਆਪਾਂ ਨਾਲੇ ਅੱਖਾਂ ਦਾ ਪਤਾ ਲੈ ਕੇ ਆਵਾਂਗੇ, ਨਾਲੇ ਦੇ ਕੇ ਆਉਣਾ ਉਹਨਾਂ ਦਾ ਸੂਟ। ਫਿਲਹਾਲ ਆਪਾਂ ਹੁਣ ਪਹੁੰਚਣ ਵਾਲੇ ਜੀ, ਆਪਾਂ ਉੱਥੇ ਲੈ ਕੇ ਚੱਲਦੇ ਹਾਂ ਉਹਨਾਂ ਨੂੰ ਨਾਲ, ਫਿਰ ਜਾਵਾਂਗੇ ਮਾਸੀ ਕੋਲ, ਤੁਹਾਨੂੰ ਮਾਸੀ ਉਹਨਾਂ ਨਾਲ ਮਿਲਾਉਂਦੇ ਆ ਤੇ ਪੁੱਛਾਂਗੇ ਅੱਖਾਂ ਦਾ ਕੀ ਹਾਲ ਚਾਲ ਹੈ। ਕਿਵੇਂ ਹੈ? ਠੀਕ ਹੈ।
ਰੁੱਸਿਆ।
ਕਾਹਤੋਂ ਰੁੱਸ ਰਿਹਾ? ਤੈਂ ਵੀ ਜਾਣਾ ਹੈ? ਕਿਉਂ ਜਾਣਾ ਸੀਗਾ? ਫਿਰ ਰੁੱਸੇਗਾ ਤੂੰ ਮੈਂ? ਅੱਛਾ।
ਜੀ ਕਰੀ ਜਾਂਦਾ।
ਰੁੱਸੋ ਕਰਦਾ। ਸਹੀ ਹੋ ਤੈਨੂੰ ਰਸਾਂ ਹੂੰ ਮਨਿੰਦਰ ਵੀ ਅੱਜ ਬੇਵਾ ਅੱਗੇ
ਕਿੱਥੇ ਪੈਲਸ?
ਬੁਢਲਾਡੇ। ਬੁਢਲਾਡਾ।
ਇੰਨੀ
ਹਾਂ, ਤੈਂ ਵੀ ਜਾਣਾ ਸੀਗਾ। ਵਗ ਚੱਲ। ਹੈਂ, ਦੇਖ ਲੈ।
ਨਾ।
ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਨੇ ਜਾਣਾ ਸੀ ਮਾਸੀ ਕੋਲ ਤੇ ਮਾਸੀ ਕੋਲ ਜਾਣਾ ਆਪਣਾ ਹੋ ਗਿਆ ਕੈਂਸਲ, ਕਿਉਂਕਿ ਚਲੋ ਆਪਾਂ ਨੇ ਤੁਰਨ ਤੋਂ ਪਹਿਲਾਂ ਫੋਨ ਕਰ ਲਿਆ ਮਾਸੀ ਨੂੰ ਵੀ ਅਸੀਂ ਆਉਣਾ ਤੁਹਾਡੇ ਕੋਲ, ਤੇ ਉਹਨਾਂ ਨੇ ਕਹਿੰਦੇ ਦੇ ਦਾ ਜਵਾਬ, ਕਹਿੰਦੇ ਅੱਜ ਨਹੀਂ ਆਉਣਾ, ਅੱਜ ਮੈਂ ਜਾਣਾ ਹੈ ਬਾਹਰ ਕਿਤੇ ਦਵਾਈ ਵਗੈਰਾ ਲੈਣ, ਕਿਉਂਕਿ ਅੱਖਾਂ 'ਚ ਤੁਹਾਨੂੰ ਪਤਾ ਪ੍ਰੋਬਲਮ ਆ ਗਈ ਸੀ, ਅੱਖਾਂ 'ਚ ਦਵਾਈ ਲੈਣ ਜਾਣਾ ਉਹਨਾਂ ਨੇ, ਵੀ ਅੱਜ ਤੁਸੀਂ ਆਇਓ ਨਾ। ਤੇ ਆਪਾਂ ਹੁਣ ਮੁੜ ਚੱਲੇ ਵਾਪਸ ਮੂਣਕ ਨੂੰ, ਤੇ ਬਾਕੀ ਹੁਣ ਦੇਖਦੇ ਆ ਸਾਰਾ ਬਾਕੀ ਕੀ ਕਰੀਏ। ਵੈਸੇ ਸਾਰਾ ਦਿਨ ਅੱਜ ਮੈਨੂੰ ਲੱਗਦਾ ਵਿਹਲੇ ਹੀ ਆ, ਫਿਰ ਵੀ ਚੱਲ ਕੇ ਦੇਖਦੇ ਆ ਕੋਈ ਨਵਾਂ ਕੰਮ ਕੋਈ ਨਿਕਲਿਆ ਹੁੰਦਾ ਸਭ ਪਾਸੇ ਪਾਸੋਂ, ਫਿਰ ਆਪਾਂ ਉਸ ਪਾਸੇ ਤੁਰਾਂਗੇ। ਫਿਲਹਾਲ ਹੁਣ ਆਪਾਂ ਇੱਕ ਵਾਰ ਚੱਲਦੇ ਆ ਜੀ ਮੂਣਕ ਨੂੰ। ਇਸ ਟਾਈਮ ਆਪਾਂ ਜੋ ਸ਼ਹਿਰ ਤੇ ਬਾਜ਼ਾਰ ਦੇ ਵਿੱਚ ਆਏ ਸੀਗੇ, ਡੈਡੀ ਦੀਆਂ ਜੋ ਐਨਕਾਂ ਸੀ ਨਾ, ਉਹਨਾਂ ਦੀ ਡੰਡੀਆਂ ਟੁੱਟ ਗਈਆਂ ਸੀ ਦੋ ਐਨਕਾਂ ਦੀਆਂ, ਤੇ ਉਹ ਠੀਕ ਕਰਾ ਕੇ ਕਰਾਈਆਂ ਨੇ ਹੁਣ। ਤੇ ਹੁਣ ਖੜੇ ਸੀ ਆਪਾਂ ਥੋੜ੍ਹਾ ਜਿਹਾ ਗਰਮੀ ਕਰਕੇ ਜੂਸ ਪੀਣ, ਤੇ ਜੂਸ ਪੀ ਕੇ ਤਾਂ ਤਕਰੀਬਨ ਪੀ ਲਿਆ। ਤੇ ਹੁਣ ਚੱਲਦੇ ਆਂ ਅੱਗੇ। ਇੱਕ ਆਪਣਾ ਦੋਸਤ ਮਿੱਤਰ ਇੱਥੇ ਟਰੈਕਟਰਾਂ ਦੀ ਉਹਨਾਂ ਦੀ ਵਰਕਸ਼ਾਪ ਹੈ, ਟਰੈਕਟਰਾਂ ਦਾ ਕੰਮ ਕਰਦੇ ਨੇ, ਤੇ ਨਾਲ ਸੇਲ ਪਰਚੇਜ ਦਾ ਵੀ ਹੈ, ਤੇ ਬਾਕੀ ਹੁਣ ਰਿਪੇਅਰ ਵੀ ਕਰਦੇ ਨੇ ਟਰੈਕਟਰਾਂ ਦੀ। ਹੁਣ ਚੱਲਦੇ ਆਪਾਂ ਉਹਨਾਂ ਦੀ ਵਰਕਸ਼ਾਪ ਤੇ। ਸਵੇਰੇ ਤਾਂ ਆਪਾਂ ਬੰਦਿਆਂ ਨੂੰ ਨਾ ਵਿਆਹ ਜਾਂਦੇ ਨੂੰ ਨਹੀਂ ਮਿਲਿਆ ਸਕੇ। ਆਹ ਬੰਦਾ ਸਵੇਰੇ ਇਕੱਲਾ ਇਕੱਲਾ ਨਾ ਵਿਆਹ ਭੱਜ ਗਿਆ, ਕਿਸੇ ਨੂੰ ਨਹੀਂ ਪੁੱਛਿਆ ਬੰਦੇ ਨੇ ਵੀ ਮੈਂ ਵਿਆਹ ਜਾਵਾਂਗਾ, ਹੈਂ, ਵੀ ਜਾਣਾ ਜਾਂ ਨਹੀਂ ਜਾਣਾ। ਕਦ ਕਿਹਾ ਸੀ, ਇਕੱਲਾ ਇਕੱਲਾ ਭੱਜ ਗਿਆ ਤਿਆਰ ਹੋ ਕੇ। ਕੀ ਕੁਝ ਖਾ ਕੇ ਆਏ ਹੁਣ ਵਿਆਹ 'ਚ?
ਬ੍ਰੈਡ ਪਕੌੜੇ।
ਹੋਰ?
ਪਰੌਂਠੇ।
ਕਾਫੀ ਇਹੀ ਕੁਛ ਖਾਣ ਪੀਣ ਕੇ ਬਸ ਆ ਤੇਰੀ ਦੇ ਬਸ ਇਹ ਤਾਂ ਮੈਂ ਘਰੇ ਬੈਠ ਕੇ ਖਾ ਲੈਂਦਾ।
ਨਾ, ਮੈਂ ਵੀ ਨਹੀਂ ਗਿਆ।
ਹੈ?
ਮੈਂ ਵੀ ਨਹੀਂ ਗਿਆ।
ਹਿੰਦੀ ਕੁਛ? ਅੱਛਾ ਚਲੋ, ਰੋਟੀ ਰੂਟੀ ਖਾ ਲਈ ਹੋਣਾ ਕਿ ਖਾਣ ਦੀ ਭੁੱਖ ਨਹੀਂ ਹੈਗੀ?
ਇਹ ਸੀ। ਖਾਊਂਗਾ।
ਹਾਂਜੀ ਦੋਸਤੋ, ਆਪਾਂ ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਹੀ ਬੰਦ। ਤੇ ਜਿਵੇਂ ਤੁਹਾਨੂੰ ਪਤਾ ਇਸ ਬਲੌਗ ਦੇ ਵਿੱਚ ਆਪਾਂ ਜਿੰਨੇ ਵੀ ਕੰਮ ਛੇੜੇ ਤੇ ਉਹ ਪੂਰ ਨਹੀਂ ਹੋਏ, ਯਾਨੀ ਮੰਨ ਕੇ ਚੱਲੋ ਵੀ ਕਹਿੰਦੇ ਧੋਤੇ ਮੂੰਹ ਤੇ ਚਪੇੜ, ਉਹ ਕੰਮ ਹੋਇਆ। ਕੱਲ ਭੂਆ ਜੀ ਹੋਰਾਂ ਕੋਲੇ ਗਏ ਸੀ, ਉਹ ਨਹੀਂ ਆਪਾਂ ਤੋਂ ਅੱਗੇ ਪੂਰ ਚੜਿਆ। ਅੱਜ ਮਾਸੀ ਦੇ ਵੀ ਜਾਣਾ ਸੀ, ਮਾਸੀ ਹੋਰਾਂ ਨਹੀਂ ਮਿਲੀਆਂ। ਫਿਰ ਆਪਾਂ ਕਿਸੇ ਦੋਸਤ ਨੂੰ ਮਿਲਣ ਜਾਣਾ ਸੀ, ਦੋਸਤ ਨਹੀਂ ਮਿਲਿਆ। ਯਾਨੀ ਅੱਜ ਆਪਣੇ ਸਾਰੇ ਕੰਮ ਹੀ ਅਧੂਰੇ ਰਹਿ ਗਏ, ਯਾਨੀ ਕਿ ਇੱਕ ਤਰ੍ਹਾਂ ਦਾ ਲਾ ਲਓ ਧੋਤੇ ਮੂੰਹ ਤੇ ਚਪੇੜ। ਚਲੋ ਕੋਈ ਗੱਲ ਨਹੀਂ, ਜਲਦ ਫਿਰ ਆਪਾਂ ਨੇ ਸਾਰਿਆਂ ਨੂੰ ਤੁਹਾਨੂੰ ਮਿਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਵਿਆਹ ਵਾਲੇ ਵੀ ਗਿਆ ਸੀ ਮਨਿੰਦਰ ਸਿੰਘ, ਉਹ ਵੀ ਤੁਹਾਨੂੰ ਮਿਲਿਆ ਹੈ। ਕੋਸ਼ਿਸ਼ ਕਰਾਂਗੇ ਅਗਲੇ ਵਲੌਗਾਂ ਦੇ ਵਿੱਚ ਤੁਹਾਨੂੰ ਦੋਸਤਾਂ ਨਾਲ, ਮਾਸੀਆਂ ਨਾਲ ਜਾਂ ਫੁੱਫੜ ਜੀ ਹੋਰਾਂ ਨਾਲ ਮਿਲਾਵਾਂਗੇ। ਤੇ ਫਿਲਹਾਲ ਆਪਾਂ ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਹੀ ਬੰਦ। ਬਲੌਗ ਵਧੀਆ ਲੱਗਦਾ ਹੈ ਤਾਂ ਕਮੈਂਟ ਕਰ ਦਿਆ ਕਰੋ, ਜੇ ਬਲੌਗ ਵਿੱਚ ਕੋਈ ਕਮੀ ਹੈ ਤਾਂ ਉਹ ਵੀ ਦੱਸਿਆ ਕਰੋ ਵੀ ਤੁਹਾਡੇ 'ਚ ਆਹ ਕਮੀ ਹੈ, ਅਗਲੇ ਬਲੌਗ ਵਿੱਚ ਉਹਨੂੰ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਕਰਾਂਗੇ। ਤੇ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।